ਦਸ ਰੁਪਏ ਦਾ ਸੂਟ, ਦਸ ਰੁਪਏ ਦਾ ਸੂਟ, ਦਸ ਰੁਪਏ ਦਾ ਸੂਟ ਲੈ ਜਾਓ, ਦਸ ਰੁਪਏ ਦਾ ਸੂਟ।
ਕਢਾਈ ਕੱਢਿਆ ਸੂਟ ਵੀਹ ਰੁਪਏ ਦਾ, ਕਢਾਈ ਕੱਢਿਆ ਸੂਟ ਵੀਹ ਰੁਪਏ ਦਾ, ਦੁਪੱਟਾ ਨਾਲ ਲਾ ਕੇ ਵੀਹ ਰੁਪਏ ਦਾ ਸੂਟ ਦੇ ਦਾਂਗੇ।
ਆਹ ਦੇਖੋ, ਚੱਕੋ ਤੀਹ ਰੁਪਏ ਦਾ ਸੂਟ, ਤੀਹ ਰੁਪਏ ਦਾ ਸੂਟ, ਤੀਹ ਰੁਪਏ ਦਾ ਸੂਟ।
ਮੋਂਟੀ ਕਾਰਲੋ ਦਾ ਕੰਬਲ ਪੰਜਾਹ ਰੁਪਏ ਦਾ, ਖੁੱਲਾ ਡੁੱਲਾ ਕੰਬਲ।
ਕੋਈ ਅੱਠ ਹਜ਼ਾਰ ਨਹੀਂ, ਕੋਈ ਦਸ ਹਜ਼ਾਰ ਨਹੀਂ, ਲੈ ਜਾਓ ਸੌ ਰੁਪਏ ਦਾ ਸੂਟ, ਸਿਰਫ ਸੌ ਰੁਪਏ ਦਾ ਸੂਟ। ਸਰਦਾਰ ਜੀ, ਇਹ ਦਸ ਰੁਪਏ ਦਾ ਸੂਟ, ਵੀਹ ਰੁਪਏ ਦਾ, ਤੀਹ ਰੁਪਏ ਦਾ, ਸੌ ਰੁਪਏ ਦਾ ਸੂਟ ਆਖਰ ਦੇਣਾ ਕਿਹਨੂੰ, ਦੱਸ ਤਾਂ ਦਿਓ।
ਆ ਦੋ ਹਜ਼ਾਰ ਦੀ ਸ਼ਾਪਿੰਗ ਤੇ ਆਹ ਸੂਟ ਦਵਾਂਗੇ ਤੁਹਾਨੂੰ ਦਸ ਰੁਪਏ ਦਾ। ਜੇ ਤੁਸੀਂ ਪੰਜ ਹਜ਼ਾਰ ਦੀ ਸ਼ਾਪਿੰਗ ਕਰੋਗੇ, ਆਹ ਕਢਾਈ ਵਾਲਾ ਸੂਟ ਦਵਾਂਗੇ ਵੀਹ ਰੁਪਏ ਦਾ। ਜੇ ਤੁਸੀਂ ਪੰਦਰਾਂ ਹਜ਼ਾਰ ਦੀ ਸ਼ਾਪਿੰਗ ਕਰੋਗੇ, ਕਰੇਵ ਦਾ ਸੂਟ ਹੈਂਡ ਵਰਕ ਕੱਢਿਆ ਹੋਇਆ ਦੁਪੱਟੇ ਨਾਲ ਤੀਹ ਰੁਪਏ ਦਾ ਦਵਾਂਗੇ। ਜੇ ਤੁਸੀਂ ਪੱਚੀ ਹਜ਼ਾਰ ਦੀ ਸ਼ਾਪਿੰਗ ਕਰੋਗੇ, ਮੋਂਟੀ ਕਾਰਲੋ ਦਾ ਡਬਲ ਬੈੱਡ ਦਾ ਕੰਬਲ ਪੰਜਾਹ ਰੁਪਏ ਦਾ, ਖੁੱਲਾ ਡੁੱਲਾ ਕੰਬਲ ਪੰਜਾਹ ਰੁਪਏ ਦਾ ਦਵਾਂਗੇ। ਤੇ ਜੇ ਤੁਸੀਂ ਪੰਜਾਹ ਹਜ਼ਾਰ ਦੀ ਦਾਜਵਰੀ ਖਰੀਦਦੇ ਹੋ, ਹੈਵੀ ਦੁਪੱਟੇ ਵਾਲਾ ਸੂਟ ਦਵਾਂਗੇ ਸੌ ਰੁਪਏ ਦਾ, ਸੌ ਰੁਪਏ ਦਾ। ਨੈਚੁਰਲ ਕਰੇਵ ਦਾ ਸੂਟ ਬਾਜ਼ਾਰਾਂ 'ਚ ਸੱਤ ਸੱਤ ਸੌ ਦਾ, ਸਾਢੇ ਤਿੰਨ ਸੌ ਰੁਪਏ ਦਾ ਦੇ ਦੇਣਾ ਭਾਜੀ।
ਬਾਈ ਸਾਢੇ ਤਿੰਨ ਸੌ ਦੇ ਦੂੰਗਾ ਸੂਟ ਉਹ।
ਮੈਂ ਕਹਿੰਦਾ ਭਾਜੀ ਪਟਾਕੇ ਪਾ ਦੇਣੇ ਆ।
ਉਹ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਸਾਰਿਆਂ ਦੇ ਵੱਡੇ ਫਾਇਦੇ। ਇੱਕ ਗੱਲ ਹੋਰ ਦੱਸ ਦਿੰਦੇ ਆ, ਆਫਰਾਂ ਲਾਤੀਆਂ। ਦੂਜੀ ਗੱਲ ਇਹ ਵੀ ਦੱਸ ਦਿੰਦੇ ਆ, ਜਿਹੜਾ ਲੱਖ ਰੁਪਏ ਦਾ ਕੱਪੜਾ ਬਾਜ਼ਾਰ 'ਚ ਆ ਕੇ ਲੈਣਾ, ਚਾਲੀ ਹਜ਼ਾਰ 'ਚ, ਪੈਂਤੀ ਹਜ਼ਾਰ ਦੇਵਾਂਗੇ। ਉਹ ਕਹਿੰਦੇ ਪੰਦਰਾਂ ਸੌ, ਸੋਲਾਂ ਸੌ, ਸਤਾਰਾਂ ਸੌ, ਮੋਰਾਂ ਵਾਲੇ ਸੂਟ ਕਰਤੇ ਸੱਤ ਸੱਤ ਸੌ, ਅੱਠ ਅੱਠ ਸੌ ਰੁਪਏ ਦੇ ਵਿੱਚ। ਰੰਗ ਚੈੱਕ ਕਰ ਲਓ, ਕੰਮ ਚੈੱਕ ਕਰ ਲਓ, ਕਿਸੇ ਨੇ ਨਹੀਂ ਦੇਣਾ।
ਆਹ ਚੈੱਕ ਕਰੋ ਨੈਚੁਰਲ ਕਰੇਵ, ਆਹ ਦੁਪੱਟੇ ਚੈੱਕ ਕਰ ਲਓ, ਸ਼ਾਨਦਾਰ ਦੁਪੱਟੇ। ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ ਦਾ ਸੂਟ ਮਿਲਦਾ, ਤੱਗੜ ਸਾਹਿਬ ਹਜ਼ਾਰ ਰੁਪਏ ਦਾ ਦੇ ਦੇਣਾ।
ਹਾਂਜੀ, ਤੇਈ ਸਤੰਬਰ ਤੋਂ ਪਹਿਲਾਂ ਪਹਿਲਾਂ ਆ ਜਾਓ, ਉਹ ਲੈ ਜਾਓ, ਉਹ ਲੈ ਜਾਓ ਮੋਰਾਂ ਵਾਲੇ ਸੂਟ ਜਿਹੜੇ ਬਾਈ ਬਾਈ ਸੌ, ਪੱਚੀ ਪੱਚੀ ਸੌ ਚ ਮਿਲਦੇ, ਇੱਥੇ ਬਾਰਾਂ ਸੌ ਪਚੱਤਰ ਚ ਲੈ ਜਾਓ।
ਓਏ ਮਿੱਲਾਂ ਵਾਲਿਓ, ਪਾਤੀ ਕਿਹੜੀ ਧੱਕ ਚੈਂਪੀਅਨ, ਲੈ ਜਾਓ ਤਿੰਨ ਤਿੰਨ ਹਜ਼ਾਰ ਵਾਲਾ ਪੰਦਰਾਂ ਪੰਦਰਾਂ ਸੌ ਦੇ ਵਿੱਚ ਸੂਟ।
ਪੈ ਗਏ ਕਿਹੜੇ ਚੱਕਰ ਚ,
ਹੈ ਨਹੀਂ ਕੋਈ ਟੱਕਰ 'ਚ, ਆ
ਪੈ ਗਏ ਕਿਹੜੇ ਚੱਕਰ ਚ?
ਹੈ ਨਹੀਂ ਕੋਈ ਟੱਕਰ 'ਚ। ਆ ਔਰਗੈਂਜਾ ਸ਼ਿਮਰ ਦਾ ਸੂਟ ਹੈ, ਮੈਂ ਕਹਿੰਦਾ ਟਰਾਈ ਕਰ ਲਿਓ, ਕਿਸੇ ਨੇ ਪੰਦਰਾਂ ਹਜ਼ਾਰ ਤੋਂ ਘੱਟ ਨਹੀਂ ਦੇਣਾ, ਪੱਚੀ ਸੌ 'ਚ ਦਵਾਂਗੇ।
ਮੈਂ ਕਹਿੰਦਾ ਹੁਣ ਨਾ ਟਾਂਡਾ, ਦਸੂਹਾ, ਨਾ ਮੁਕੇਰੀਆਂ, Butter Road Qadian ਆ ਜਾਓ, ਵਰਾਇਟੀਆਂ ਲੈ ਕੇ ਆਏ ਆ ਬਥੇਰੀਆਂ। ਰੈੱਡ ਸੂਟ ਕਹਿੰਦੇ ਪੈਂਹਠ ਸੌ ਦਾ, ਕਹਿੰਦੇ ਛੇ ਹਜ਼ਾਰ ਦਾ, ਲੈ ਜਾਓ ਦੋ ਹਜ਼ਾਰ ਰੁਪਏ ਚ ਦਵਾਂਗੇ ਰੈੱਡ ਸੂਟ ਦੋ ਹਜ਼ਾਰ ਰੁਪਏ ਦੇ ਵਿੱਚ।
ਓ ਚੀਜ਼ਾਂ ਦੇਖੋ, ਚੀਜ਼ਾਂ ਚੈੱਕ ਕਰੋ। ਓ ਚਾਹੇ ਪਰਪਲ ਰੰਗ ਦਾ ਸੂਟ ਹੈ, ਸੂਟ ਤਾਂ ਘੈਂਟ ਆ, ਦੁਪੱਟਾ ਉਦੋਂ ਵੀ ਆਤਾ, ਤੇ ਰੇਟ ਮੈਂ ਕਹਿੰਦਾ ਦੇਖ ਕੇ ਜਾਇਓ ਸੱਤ ਹਜ਼ਾਰ ਨਹੀਂ ਪੈਂਤੀ ਸੌ ਰੁਪਈਆ।
ਹਾਂ, ਉਹ ਨਾ ਦੱਸ, ਤੁਸੀਂ ਆਉਣਾ, ਪੰਜਾਹ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਨੀ ਆ ਤੇ ਆ ਦਸ ਹਜ਼ਾਰ ਵਾਲਾ ਸੂਟ ਪੰਜ ਹਜ਼ਾਰ ਵਾਲਾ ਸੂਟ ਸੱਤ ਹਜ਼ਾਰ ਦਾ ਜੋ ਵੀ ਇਹਦੀ ਕੀਮਤ ਆ, ਤੁਹਾਨੂੰ ਅਸੀਂ ਦੇ ਦੇਣਾ ਸਿਰਫ ਸੌ ਰੁਪਏ ਚ। ਸੌ ਉਹ ਲੈ ਜਾਓ, ਪੱਚੀ ਪੱਚੀ ਸੌ, ਪੱਚੀ ਪੱਚੀ ਸੌ, ਪੱਚੀ ਪੱਚੀ ਸੌ ਚ ਕਰਤੇ ਰੈਡੀਮੇਡ ਸ਼ਰਾਰੇ ਗਰਾਰੇ, ਪੱਚੀ ਪੱਚੀ ਸੌ ਚ ਦੇਈ ਜਾਂਦੇ ਆ।
ਵੀਹ ਪਰਸੈਂਟ ਲੈਸ ਵੀ ਦੇ ਦਾਂਗੇ, ਵੀਹ ਪਰਸੈਂਟ ਲੈਸ ਵੀ ਦੇ ਦਾਂਗੇ।
ਪੱਫ ਵਾਲੀਆਂ ਚੀਜ਼ਾਂ ਦੇਣੀਆਂ ਟੌਪ ਟੌਪ ਦੀਆਂ। ਆਹ ਦੇਖੋ ਜੀ, ਕਿਉਂ ਪੈਂਦੀ ਕਿ ਨਹੀਂ ਪੈਂਦੀ ਧੱਕ ਚੈਂਪੀਅਨ?
ਹੁਣ ਨਾ ਤਾਂ ਕੈਨੇਡਾ ਵਾਲੀ ਮਾਸੀ ਰੁੱਸਣੀ ਆ, ਉਹ ਨਾ ਆਸਟ੍ਰੇਲੀਆ ਵਾਲੀ ਤਾਈ ਰੁੱਸਣੀ ਆ, ਕਿਉਂਕਿ ਉਹਨਾਂ ਵਾਸਤੇ ਅਸੀਂ ਲੈ ਕੇ ਆ ਗਏ ਜ਼ਬਰਦਸਤ ਨਵੇਂ ਸੂਟ ਲੈ ਕੇ ਆ ਗਏ ਆ
ਏਦਾਂ ਦੀ ਦਾਜਬਰੀ ਬਾਜ਼ਾਰਾਂ 'ਚ ਜਾ ਕੇ ਤੁਸੀਂ ਦੋ ਦੋ ਲੱਖ ਰੁਪਏ ਦੀ ਬਣਾਉਂਦੇ ਹੋ, ਸਾਡੇ ਕੋਲ ਆ ਜਾਓ, ਦੋ ਲੱਖ ਵਾਲੀ ਦਾਜਬਰੀ ਸੱਤਰ ਪਝੱਤਰ ਅੱਸੀ ਹਜ਼ਾਰ ਦੇ ਦਿਆਂਗੇ।
ਜੀ।
ਕਹਿੰਦੇ ਕੌਣ ਆ ਗਿਆ, ਕੌਣ ਆ ਗਿਆ? ਮੈਂ ਕਿਹਾ ਸ਼ੇਰ ਆ ਗਿਆ, ਸ਼ੇਰ ਆ ਗਿਆ, ਲੁਧਿਆਣੇ ਤੋਂ ਸਾਹਿਲ ਅਰੋੜਾ ਆ ਗਿਆ।
ਹਾਂਜੀ, ਵਾਹ ਜੀ ਵਾਹ,
ਘੇਰਾ ਚੈੱਕ ਕਰੋ, ਰੰਗ ਚੈੱਕ ਕਰੋ, ਜਿਹੜੇ ਮੂੰਦੀ ਦੇ ਉੱਤੇ ਡਾਇਮੰਡ ਲੱਗੇ ਤੇ ਡਾਇਮੰਡ ਉਦਾਂ ਦਾ ਸੂਟ ਆ ਤੁਸੀਂ ਚੈੱਕ ਕਰੋ। Uncle Om Butter Road Qadian ਤੇ ਆਏ ਆ ਤੁਸੀਂ। ਕੋਈ ਪੱਚੀ ਹਜ਼ਾਰ ਰੁਪਈਆ ਦਿੰਦਾ, ਕੋਈ ਪੈਂਤੀ ਹਜ਼ਾਰ ਤੇ ਕੋਈ ਤੀਹ ਹਜ਼ਾਰ। ਸਾਡਾ ਤਾਂ ਰੇਟ ਵੀ ਅੱਧਾ, ਅੱਧੇ ਨਾਲੋਂ ਵੀ ਘੱਟ।
ਬਿਲਕੁਲ ਜੀ।
ਦੁਪੱਟਾ ਵੀ ਦਿਖਾ ਦਿਓ,
ਕਹਿੰਦੇ ਇੱਕ ਤੇ ਇੱਕ ਗਿਆਰਾਂ ਹੁੰਦੇ ਆ। ਸਾਹਿਲ ਵੀਰਾ ਵੀ ਕਹਿੰਦਾ, ਕਹਿੰਦਾ ਜਦੋਂ ਦਾ ਮੈਨੂੰ ਗੌਰਵ ਖੁਰਾਣਾ ਦਾ ਸਾਥ ਮਿਲਿਆ, ਕਾਦੀਆਂ 'ਚ ਧਾਕੀ ਪਾਈ ਤੁਰੀ ਆਉਂਦਾ। ਸਾਢੇ ਸੱਤ ਸੌ ਰੁਪਏ ਦਾ ਪਾਰਟੀ ਵੇਅਰ ਲਹਿੰਗਾ ਦਵਾਂਗੇ ਠੋਕ ਕੇ। ਆਹ ਰੈੱਡ ਲਹਿੰਗਾ ਵੀਹ ਹਜ਼ਾਰ, ਤੀਹ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ, ਸੱਠ ਹਜ਼ਾਰ, ਇੱਕ ਲੱਖ ਰੈਂਟ ਦੇਣ ਦੀ ਨਹੀਂ ਲੋੜ। ਲੈ ਜਾਓ ਪੰਜ ਹਜ਼ਾਰ, ਸੱਤ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ, ਓਏ ਵੀਹ ਵੀਹ ਹਜ਼ਾਰ ਚ ਘਰੇ ਲੈ ਜਾਓ।
ਫਾਇਦੇ ਬਹੁਤ ਵੱਡੇ ਆ। Uncle Om Butter Road Qadian ਤੇ ਆ, ਛੇਤੀ ਆ ਜਾਓ, ਨੰਬਰ ਸਕਰੀਨ ਤੇ ਆ। ਅਸੀਂ ਹੌਲੀ ਬੋਲੀਏ, ਉੱਚੀ ਬੋਲੀਏ, ਮਸਲਾ ਇਹ ਆ ਸਾਡੇ ਪੰਜਾਬੀ ਭੈਣਾਂ ਭਰਾਵਾਂ ਦਾ ਫਾਇਦਾ ਹੋਣਾ ਚਾਹੀਦਾ।
ਬਿਲਕੁਲ ਭਾਜੀ, ਜੋ ਅਸੀਂ ਕਹਿ ਰਹੇ ਆ ਡਗੇ ਦੀ ਚੋਟ ਤੇ ਕਹਿ ਰਹੇ ਆ। ਇਹ ਆਵਾਜ਼ਾਂ ਕੋਈ ਨਸ਼ੇ ਪੱਤੇ ਖਾ ਕੇ ਨਹੀਂ ਆਉਂਦੀਆਂ, ਇਹ ਜਿਗਰ ਤੋਂ ਗੱਲ ਕਰਦੇ ਆ, ਫਾਇਦਾ ਤੁਹਾਡਾ ਕਰਦੇ ਆ। ਵੀਡੀਓ ਧਿਆਨ ਨਾਲ ਦੇਖਿਓ, ਲੈਂਸ ਲਾ ਕੇ ਦੇਖਿਓ, ਐਨਕ ਲਾ ਕੇ ਵੇਖ ਲਿਓ। ਜੇ ਰੇਟਾਂ ਦਾ ਵੀਡੀਓ 'ਚ ਫਰਕ ਨਾ ਆਇਆ ਤਾਂ ਦੁੱਗਣਾ ਇਨਾਮ ਦੇ ਦਾਂਗੇ। ਤੇ ਇੱਥੇ ਜਦੋਂ ਆ ਗਏ, ਲੱਖਾਂ ਰੁਪਈਆਂ ਦੇ ਝੋਲੇ ਭਰ ਕੇ ਵਾਪਸ ਲੈ ਜਾਓਗੇ ਘਰੋਂ, ਇਹ ਸਾਡਾ ਵਾਅਦਾ ਤੁਹਾਡੇ ਨਾਲ।
ਇੱਕ ਵਾਰੀ ਆਉਣਾ ਸਿਰਫ ਸਾਡੇ ਕਹੇ ਤੇ, ਫੇਰ ਤੁਸੀਂ ਰਿਸ਼ਤੇਦਾਰਾਂ ਨੂੰ ਭੂਆ, ਮਾਸੀ, ਤਾਈ, ਚਾਚੀ, ਭੈਣ, ਭਰਾ, ਆਂਢੀ ਗੁਆਂਢੀ, ਰਿਸ਼ਤੇਦਾਰ, ਮਿੱਤਰ ਆਪ ਲੈ ਕੇ ਆਉਣੇ ਗੱਡੀ 'ਚ ਬਿਠਾ ਕੇ, ਕਿਉਂਕਿ ਤੁਹਾਡੇ ਫਾਇਦੇ ਹੋਣੇ ਆ।